ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਇਹ ਤਰ੍ਹਾਂ ਦੇ latkan ਬਣਾਉਣੀ। ਦੇਖੋ, ਆਪਾਂ ਇਹਦੇ ਕਢਾਈ ਵਾਲਾ ਸੂਟ ਤਿਆਰ ਕੀਤਾ ਸੀ, ਉਹਦੇ ਆਪਾਂ ਕਢਾਈ ਕੱਟ ਕੇ ਇੱਦਾਂ latkan ਤਿਆਰ ਕੀਤੀ ਹੈਗੀ। ਇਹਦੇ ਉੱਪਰ ਇਹ ਵਾਲੀ ਲੈਸ ਲਗਾਈ ਆ, ਡੋਰੀ 'ਚ ਅਟੈਚ ਕੀਤਾ ਹੋਇਆ। ਇਹ ਵਾਲੇ ਆਪਾਂ ਤੁਹਾਨੂੰ latkan ਬਣਾਉਣੀ ਦੱਸਦੇ ਆ। ਇਹ ਵਾਲਾ ਆਪਣੇ ਕੋਲੇ ਫਾਲਤੂ ਕੱਪੜਾ। ਸਭ ਤੋਂ ਪਹਿਲਾਂ ਆਪਾਂ ਇਹਦੀ ਇਹ ਕਢਾਈ ਤੇ ਇੱਕ ਇਹ, ਇਹਨੂੰ ਆਪਾਂ ਕੱਟ ਕਰ ਲਾਂਗੇ। ਹਾਫ ਇੰਚ ਦਾ ਮਾਰਜਨ ਛੱਡ ਕੇ ਤੁਸੀਂ ਇਹਨੂੰ ਕੱਟ ਕਰਨਾਗਾ ਇਸ ਤਰੀਕੇ ਨਾਲ। ਤੁਸੀਂ ਆਪਣੀ ਚੋਇਸ ਦੇ ਹਿਸਾਬ ਨਾਲ ਵੀ ਲੈ ਸਕਦੇ ਹੋ। ਇੱਕ ਪੀਸ ਹੋ ਗਿਆ ਆਪਣਾ। ਹੁਣ ਆਪਾਂ ਦੂਜੀ ਸਾਈਡ ਵਾਲਾ ਪੀਸ ਕੱਟ ਕਰਨਾ। ਇਹ ਦੇਖੋ, ਇਹ ਦੋ ਪੀਸ ਆਪਣੇ ਕੋਲੇ, ਇਹਨਾਂ ਤੋਂ ਆਪਾਂ latkan ਤਿਆਰ ਕਰਨੇ ਆ। ਇਹ ਵਾਲੀ ਲੈਸ ਲਗਾਵਾਂਗੇ ਆਪਾਂ। ਸਭ ਤੋਂ ਪਹਿਲਾਂ ਆਪਾਂ ਇੱਕ ਪੀਸ ਲੈ ਲੈਣਾ। ਜਿਹੜੀ ਲੈਸ ਆ ਇਹਨੂੰ ਆਪਾਂ ਇਸ ਤਰੀਕੇ ਨਾਲ, ਜਿਹੜੀ ਤੁੰਬੀ ਹੈ ਦੇਖੋ ਇਹ ਬਣਿਆ ਹੋਇਆ, ਇਹਨੂੰ ਉੱਪਰ ਨੂੰ ਰੱਖਣਾ ਆਪਾਂ। ਇਧਰੋਂ ਨੀਚੇ ਵਾਲੀ ਸਾਈਡ ਤੋਂ ਆਪਾਂ ਲੈਸ ਲਗਾਉਣੀ ਸਟਾਰਟ ਕਰਾਂਗੇ। ਜਿਹੜੀ ਲੈਸ ਹੈਗੀ ਉਹਨੂੰ ਆਪਾਂ ਅੰਦਰ ਵੱਲ ਨੂੰ ਮੂੰਹ ਕਰਕੇ ਰੱਖਣਾ ਇਸ ਤਰੀਕੇ ਨਾਲ। ਧਿਆਨ ਨਾਲ ਦੇਖੋ, ਇੱਥੋਂ ਇਹਨੂੰ ਨੀਚੇ ਵਾਲੀ ਸਾਈਡ ਹੀ ਆਪਾਂ ਲੈਸ ਲਗਾਵਾਂਗੇ, ਇਹਦੇ ਫੋਰ ਸਾਈਡ ਨਹੀਂ ਲਗਾਉਣੀ। ਤੁਸੀਂ ਇੱਦਾਂ ਇਹਨੂੰ ਸੈੱਟ ਕਰਕੇ ਰੱਖਣਾ। ਹੁਣ ਆਪਾਂ ਇਹਨੂੰ ਇੱਥੋਂ ਘੁਮਾ ਦਾਂਗੇ। ਘੁਮਾ ਕੇ ਆਪਾਂ ਇਹਨੂੰ ਜਿਹੜਾ ਆਪਾਂ ਹਾਫ ਇੰਚ ਦਾ ਮਾਰਜਨ ਛੱਡਿਆ ਸੀ ਉਹਦੇ ਉੱਪਰ ਹੀ ਅਟੈਚ ਕਰਨਾਗਾ। ਇਹ ਉਲਝਣ ਵਾਲੀ ਲੈਸ ਆ, ਇਹ ਥੋੜ੍ਹੀ ਜਿਹੀ ਅੱਗੇ ਪਿੱਛੇ ਹੋ ਜਾਂਦੀ ਹੈ, ਤੁਸੀਂ ਸੈੱਟ ਕਰਕੇ ਲਗਾਉਣੀ ਆ। ਦੇਖੋ, ਇਸ ਤਰੀਕੇ ਨਾਲ ਆਪਾਂ ਇਹਨੂੰ ਅਟੈਚ ਕਰ ਲਿਆ। ਸਿੱਧੇ ਪਾਸੇ ਆਪਾਂ ਅਟੈਚ ਕੀਤੀ ਆ। ਹੁਣ ਦੇਖੋ ਜਿਹੜੀ ਇਹ ਵਾਲੀ ਕਢਾਈ ਹੈ, ਇਹਨੂੰ ਆਪਾਂ ਇਸ ਤਰੀਕੇ ਨਾਲ, ਇਹਦਾ ਵੀ ਆ ਤੁਸੀਂ ਦੇਖ ਕੇ ਰੱਖਣਾਗਾ, ਕਢਾਈ ਦਾ ਮੂੰਹ ਇੱਧਰ ਨੂੰ ਉੱਪਰ ਨੂੰ ਹੋਣਾ ਚਾਹੀਦਾ, ਜਿਵੇਂ ਆਪਾਂ ਇਹਦਾ ਕੀਤਾ ਸੀ। ਇਹਨੂੰ ਤੁਸੀਂ ਇਹਦੇ ਉੱਪਰ ਰੱਖ ਕੇ ਇੱਥੋਂ ਤੁਸੀਂ ਇਹਨੂੰ ਅਟੈਚ ਕਰਨਾਗਾ ਇਸ ਤਰੀਕੇ ਨਾਲ। ਇੱਧਰ ਦੇਖੋ ਕਢਾਈ ਉੱਪਰ ਨੂੰ ਆ, ਇੱਧਰੋਂ ਵੀ ਉੱਪਰ ਨੂੰ ਰੱਖ ਕੇ ਤੁਸੀਂ ਇੱਥੇ ਅਟੈਚ ਕਰ ਲੈਣਾ ਇਹਨੂੰ। ਇਹਦੇ ਆਪਾਂ ਇੱਥੋਂ ਸਿਲਾਈ ਸ਼ੁਰੂ ਕਰਾਂਗੇ। ਪਲਟਣ ਲਈ ਬਸ ਆਪਾਂ ਇਹਨੂੰ ਜਾਂ ਡੋਰੀ ਅਟੈਚ ਕਰਨ ਲਈ ਥੋੜ੍ਹੀ ਜਿਹੀ ਜਗ੍ਹਾ ਛੱਡਣੀ ਆ, ਬਾਕੀ ਤੇ ਆਪਾਂ ਸਿਲਾਈ ਲਗਾ ਦਾਂਗੇ।
ਇਸ ਤਰੀਕੇ ਨਾਲ। ਇੱਧਰੋਂ ਵੀ ਆਪਾਂ ਇੱਥੋਂ ਤੱਕ ਸਿਲਾਈ ਲਗਾਵਾਂਗੇ, ਉਨੀ ਜਗ੍ਹਾ ਛੱਡ ਲੈਣੀ ਹੈ ਜਿੰਨੇ 'ਚ ਆਪਾਂ ਇਹਨੂੰ ਪਲਟਣਾਗਾ। ਇੱਥੋਂ ਤੱਕ ਆਪਾਂ ਇਹਦੀ ਸਿਲਾਈ ਲਗਾ ਲੈਣੀ ਹੈਗੀ। ਐਕਸਟਰਾ ਜਿਹੜੇ ਧਾਗੇ ਹੁੰਦੇ ਉਹਨਾਂ ਨੂੰ ਕੱਟ ਕਰ ਲੈਣਾ। ਹੁਣ ਆਪਾਂ ਇਹਨੂੰ ਪਲਟ ਲੈਣਾ ਗਾ। ਦੇਖੋ, ਇਹ ਆਪਣੀ ਜਗ੍ਹਾ ਰਹਿ ਗਈ ਸੀ ਜਿਹੜੀ, ਇੱਥੋਂ ਦੀ ਆਪਾਂ ਇਹਨੂੰ ਪਲਟ ਲਾਂਗੇ। ਇਹ ਦੇਖੋ, ਇਹ ਉਲਝਣ ਵਾਲੀ ਲੈਸ ਕਰਕੇ ਇੱਧਰ ਇਹਦੇ ਦੇਖੋ ਧਾਗੇ ਜਿਹੜੇ ਉਹ ਲੱਗ ਚੁੱਕੇ ਹੈਗੇ। ਇਹਨੂੰ ਆਪਾਂ ਕੱਟ ਕੇ ਸੈੱਟ ਕਰ ਲਾਂਗੇ। ਇਸ ਤਰੀਕੇ ਨਾਲ ਇਹਦੀ ਲੁੱਕ ਆਊਗੀ। ਹੁਣ ਆਪਾਂ ਕੀ ਕਰਨਾ, ਜਿਹੜਾ ਐਕਸਟਰਾ ਕੋਈ ਕੱਪੜਾ ਪਿਆ ਹੁੰਦਾ ਆਪਣੇ ਕੋਲੇ, ਆਪਾਂ ਇਹਦੇ ਵਿੱਚ ਫਿਲ ਕਰ ਦਾਂਗੇ। ਕਦੇ ਵੀ ਤੁਸੀਂ ਇਕੱਠਾ ਨਹੀਂ ਪਾਉਣਾ, ਇੱਦਾਂ ਇਹਨੂੰ ਕੱਟ ਕਰਕੇ ਪਾਉਣਾ। ਹੁਣ ਆਪਾਂ ਇਹਨੂੰ ਇਹਦੇ ਵਿੱਚ ਪੈਨ ਨਾਲ ਇੱਦਾਂ ਪਾ ਦਾਂਗੇ। ਤੁਸੀਂ ਆਪਣੀ ਚੋਇਸ ਦੇ ਹਿਸਾਬ ਨਾਲ ਜਿੰਨਾ ਇਹਨੂੰ ਮੋਟਾ ਜਾਂ ਪਤਲਾ ਰੱਖਣਾ ਚਾਹੋ ਉਨਾ ਰੱਖ ਸਕਦੇ ਹੋ। ਜ਼ਿਆਦਾ ਹੈਵੀ ਹੋ ਜਾਂਦਾ ਇਹ ਜੇ ਆਪਾਂ ਇਹਦੇ 'ਚ ਜ਼ਿਆਦਾ ਪਾ ਦਾਂਗੇ, ਨੋਰਮਲੀ ਰੱਖਣਾ ਬਸ। ਇਸ ਤਰੀਕੇ ਨਾਲ ਇਹਨੂੰ ਫਿਲ ਕਰ ਦੇਣਾ ਬਸ। ਇਸ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਦੱਬ ਕੇ ਹਲਕਾ ਜਿਹਾ ਜਿਹੜੀਆਂ ਲੀਰਾਂ ਨੇ ਉਹਨਾਂ ਨੂੰ ਅੰਦਰ ਨੂੰ ਸੈੱਟ ਕਰਕੇ ਇਹਨੂੰ ਇੱਦਾਂ ਫੋਲਡ ਕਰਨਾ। ਧਿਆਨ ਨਾਲ ਦੇਖੋ, ਜਿਹੜੀ ਉੱਪਰ ਵਾਲੀ ਸਿਲਾਈ ਹੈ ਇਹਨੂੰ ਇਸ ਤਰੀਕੇ ਨਾਲ ਇੱਥੋਂ ਫੋਲਡ ਕਰਨਾ। ਫਿਰ ਆਪਾਂ ਜਿਹੜੀ ਡੋਰੀ ਲਗਾਉਣੀ ਆ ਇਹਨੂੰ ਆਪਾਂ ਇੱਥੇ ਅਟੈਚ ਕਰਾਂਗੇ। ਇਹਨੂੰ ਜਦੋਂ ਆਪਾਂ ਇੱਧਰਲੀ ਸਾਈਡ ਤੋਂ ਫੋਲਡ ਕਰ ਲਿਆ, ਹੁਣ ਇਹਨੂੰ ਤੁਸੀਂ ਇੱਧਰਲੀ ਸਾਈਡ ਤੋਂ ਫੋਲਡ ਕਰਨਾ ਇੱਥੋਂ। ਇਹ ਦੇਖੋ, ਇਹਦੀ ਲੁੱਕ ਨਿਕਲ ਕੇ ਆਊਗੀ। ਹੁਣ ਆਪਾਂ ਇਹਦੇ ਵਿੱਚ ਡੋਰੀ ਹੈ ਜਿਹੜੀ, ਉਹ ਇੰਨੀ ਡੋਰੀ ਹੁੰਦੀ ਹੈ ਜਿਵੇਂ 1.5 ਇੰਚ ਜਾਂ 1.25 ਇੰਚ ਡੋਰੀ ਵਿੱਚ ਪਾ ਦਾਂਗੇ ਇਹਦੇ। ਇਹਦੇ ਨਾਲ ਕੀ ਹੋਊਗੀ, ਸਿਕਿਉਰ ਹੋ ਜਾਂਦੀ ਹੈ ਆਪਣੀ ਡੋਰੀ ਹੈ ਜਿਹੜੀ, ਉਹ ਜਲਦੀ ਜਲਦੀ ਨਿਕਲਦੀ ਨਹੀਂ ਹੈਗੀ ਜੇ ਖਿੱਚ ਵੀ ਮੱਚਦੀ ਹੈ ਲਟਕਣ ਨੂੰ। ਦੇਖੋ, ਇਸ ਤਰੀਕੇ ਨਾਲ ਹੁਣ ਆਪਾਂ ਇਹਦੇ ਉੱਪਰ ਸਿਲਾਈ ਲਗਾ ਦਾਂਗੇ।
ਡੋਰੀ ਤੇ ਆ ਕੇ ਜਿਹੜੀ ਸਿਲਾਈ ਆ ਉਹ ਤੁਸੀਂ ਡਬਲ ਕਰਨੀ ਆ। ਇੱਕ ਵਾਰ ਆਪਾਂ ਇਹਨੂੰ ਇੱਦਾਂ ਵਾਪਸ ਲੈ ਕੇ ਜਾਵਾਂਗੇ ਸਿਲਾਈ ਨੂੰ, ਇੱਥੇ ਆ ਕੇ ਤੁਸੀਂ ਇਹਨੂੰ ਡਬਲ ਕਰ ਲਓ। ਹੁਣ ਆਪਾਂ latkan ਆ ਜਿਹੜੀ ਉਹ ਅਟੈਚ ਕਰ ਦਾਂਗੇ ਕਮੀਜ਼ ਦੇ ਉੱਪਰ। ਦੇਖੋ, ਇਹ ਵਾਲੀ ਆਪਣੀ ਲੁੱਕ ਨਿਕਲ ਕੇ ਆਈ ਹੈ। ਤੁਸੀਂ ਜੇ ਇਹ ਵਾਲੀ ਲੈਸ ਨਹੀਂ ਲਗਾਉਣੀ ਤਾਂ ਆਪਣੀ ਚੋਇਸ ਦੇ ਹਿਸਾਬ ਨਾਲ ਮੋਤੀ ਵਾਲੀ ਜਾਂ ਕੋਈ ਹੋਰ ਲੈਸ ਲਗਾ ਕੇ ਵੀ ਇਹਨਾਂ ਨੂੰ ਤਿਆਰ ਕਰ ਸਕਦੇ ਹੋ। ਇਹਦੇ ਦੇਖੋ, ਦੋਨੋਂ ਸਾਈਡ ਅਲੱਗ-ਅਲੱਗ ਡਿਜ਼ਾਈਨ ਆਏਗਾ। ਸੇਮ ਆਪਾਂ ਇਹ ਤਿਆਰ ਕੀਤਾ ਸੀ, ਇਹ ਆਪਾਂ ਪਹਿਲਾਂ ਤਿਆਰ ਕਰ ਲਿਆ ਸੀ। ਇਹ ਵਾਲੀ ਇਹਨਾਂ ਦੀ ਲੁੱਕ ਆਉਂਦੀ ਹੈ, ਦੇਖੋ ਦੋਨਾਂ ਦੀ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।